ਰਾਤੀ ਪਤਾ ਲੱਗਾ ਜੀ, ਉਹ ਖੇਤ ਗਏ, 5 ਕੁ ਵਜੇ ਗਏ ਸੀਗੇ ਘਰੋਂ। ਅੱਗੇ ਵੀ ਜਾਂਦੇ ਡੇਲੀ ਗੇੜਾ ਮਾਰਨ। ਜਦੋਂ ਉੱਥੇ ਜਾ ਕੇ ਵੇਖਿਆ, ਉਦੋਂ ਬਾਅਦ 'ਚ ਗਿਆ ਜੀ ਵੱਡਾ ਭਰਾ, ਉਹਨੇ ਵੇਖਿਆ ਜਾ ਕੇ, ਉਹ ਪੂਰੇ ਹੋਏ ਪਿਆ ਸੀ ਉੱਥੇ, ਫਰ ਫੁਰ ਪਾੜਿਆ ਪਿਆ ਸੀਗਾ ਖੇਤ ਸਾਰਾ ਕੋਈ।
ਕਿਸੇ ਨਾਲ ਲਾਗ ਡਾਟ ਸੀ ਜਾਂ ਕੋਈ?
ਨਹੀਂ, ਕੋਈ ਲਾਗ ਡਾਟ ਨਹੀਂ ਸੀ ਕਿਸੇ ਨਾਲ, ਕੋਈ ਵੀ ਨਹੀਂ। ਅੱਗੇ ਡੇਲੀ ਜਾਂਦਾ ਖੇਤ, ਗੇੜਾ ਮਾਰ ਕੇ ਆਉਂਦਾ ਜੀ।
ਕੀ ਲੱਗਦਾ ਤੁਹਾਨੂੰ, ਲੁੱਟ ਖੋਹ ਦਾ ਮਾਮਲਾ ਲੱਗਦਾ ਜਾਂ?
ਲੁੱਟ ਖੋਹ ਵਾਲਾ ਹੀ ਲੱਗਦਾ। ਸਾਈਕਲ ਹੈ ਨਹੀਂ ਗਾ, ਸਾਈਕਲ ਉਹਦੇ ਕੋਲ ਸੀਗਾ, ਸਾਈਕਲ ਵੀ ਹੈ ਨਹੀਂ ਉੱਥੇ।
ਸਾਈਕਲ ਵੀ ਲੈ ਗਏ?
ਸਾਈਕਲ ਵੀ ਲੈ ਗਏ ਜੀ।
ਪੈਸੇ ਪੂਸੇ ਵੀ ਸੀ ਕੋਲੇ ਉਹਨਾਂ?
ਪੈਸੇ ਹੈਗੇ, ਪੈਸੇ ਜੇਬ 'ਚ ਸੀ ਉਹਦੇ, ਉਵੇਂ ਹੀ ਸੀਗੇ।
ਮੋਬਾਇਲ ਵਗੈਰਾ ਉਹਨਾਂ?
ਮੋਬਾਇਲ ਦੱਸਦਾ ਨਹੀਂ ਸੀਗਾ ਕੋਲੇ ਜੀ।
ਮੋਬਾਈਲ ਲੈ ਗਏ।
ਠੀਕ।
ਹਾਂਜੀ।
ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਤਾਂ ਕੁਛ ਨਹੀਂ ਕਰਦੇ, ਬਸ ਇਹੀ ਹੁਣ ਪਤਾ ਲੱਗ ਜੇ ਸਾਨੂੰ ਕਿਹੜੇ ਬੰਦਿਆਂ ਨੇ ਕੀ ਕੀਤਾ ਜੀ।
ਇਹ ਤਾਂ ਜੀ ਸ਼ਾਮ ਨੂੰ 5 ਵਜੇ ਗੇੜਾ ਮਾਰਨ ਗਿਆ ਸੀ ਖੇਤ ਨੂੰ ਆਪਣੇ। ਫਿਰ ਜਦੋਂ 9:15 ਵਜੇ ਨਹੀਂ ਆਇਆ ਘਰੇ ਤੇ ਇਹਦਾ ਬੇਟਾ ਤੇ ਇੱਕ ਗੁਆਂਢੀ ਅਮਰੀਕ ਸਿੰਘ ਇਹ ਗਏ ਦੋਵੇਂ। ਉੱਥੇ ਜਾ ਕੇ ਜਦੋਂ ਇਹਨਾਂ ਨੇ ਵੇਖਿਆ ਵੀ ਡੈੱਡ ਬੋਡੀ ਮੁੱਧੀ ਪਈ ਸੀ, ਇਹਨਾਂ ਨੇ ਨਹੀਂ ਸਿਆਣਾ ਵੀ ਇਹ ਸਾਡਾ ਪਹਿਲਾਂ। ਮੁੜ ਕੇ ਜਦੋਂ ਇਹਨਾਂ ਨੇ ਲੱਦ ਕੇ ਵੇਖਿਆ ਵੀ ਇਹ ਤਾਂ ਸਾਡਾ ਹੀ ਹੈ। ਉਸ ਤੋਂ ਬਾਅਦ ਇਹਨਾਂ ਨੇ ਪਿੰਡ ਫੋਨ ਕੀਤਾ, ਫਿਰ ਅਸੀਂ ਮਗਰ ਗਏ ਜੀ।
ਕਿਸ ਤਰ੍ਹਾਂ ਦੀ ਹਾਲਤ 'ਚ ਸੀਗੇ ਜਿਹੜੇ ਮਿਲੇ ਜੀ?
ਇਹ ਬਹੁਤ ਸਾਦਾ ਬੰਦਾ ਸੀਗਾ ਜੀ, ਘਰੇਲੂ ਕੰਮ ਕਰਨ ਵਾਲਾ ਸੀਗਾ ਅਤੇ 1.5 ਸਾਲ ਹੋ ਗਿਆ ਇਹਦੇ ਘਰ ਇਹਦੀ ਡੈਥ ਹੋਈ ਵੀ ਸੀ। ਘਰੋਂ ਕਿਤੇ ਬਾਹਰ ਜਾਂਦਾ ਨਹੀਂ ਸੀ, ਪੂਰਾ ਆਪਦਾ ਖੇਤੀ ਨਹੀਂ ਸਾਂ ਸੀ, ਪਸ਼ੂ ਡੰਗਰ ਦਾ ਕੰਮ ਜ਼ਿਆਦਾ। ਕੋਈ ਕਿਸੇ ਨਾਲ ਇਹਦੇ ਲਾਗ ਡਾਟ ਜਾਂ ਕੋਈ ਕਿਸੇ ਕਿਸਮ ਦਾ ਗੱਲ ਹੀ ਹੈ ਨਹੀਂ ਕੋਈ।
ਫਿਰ ਕਿਸ ਤਰ੍ਹਾਂ ਦੀ ਸ਼ੰਕਾ ਜਤਾਈ ਜਾ ਰਹੀ, ਕਿਹੜੇ ਬੰਦੇ ਹੋ ਸਕਦੇ ਜੀ?
ਹੁਣ ਜੀ ਇਸ ਟਾਈਮ ਤਾਂ ਐਂ ਲੱਗਦਾ ਵੀ ਕੋਈ ਹੁਣ ਚਿੱਟੇ ਚੁੱਟੇ ਆਏ ਨਾ, ਹੁਣ ਪੈਸੇ ਇਹਦੀ ਜੇਬ 'ਚ ਸੀਗੇ ਉਹ ਜਿਹੜੇ ਮਤਲਬ ਰੁਪਈਆ 2200 ਰੁਪਈਆ, 2230 ਰੁਪਈਏ ਦੇ ਕੋਲੇ ਸੀਗੇ ਅਤੇ ਕੋਈ ਐਂ ਤਾਂ ਲੱਗਦਾ ਹੀ ਨਹੀਂ ਵੀ ਸਾਨੂੰ ਵੀ ਜਾਂ ਕੋਈ ਵੀ ਕਿਸੇ ਕਿਸਮ ਦਾ ਲੜਾਈ ਝਗੜਾ ਜਾਂ ਕੋਈ ਹੋਰ ਕੋਈ ਨਾ ਕੋਈ ਹੈ।
64 ਸਾਲ ਦੀ ਉਮਰ ਸੀ।
ਕੰਮ ਕੀ ਕਰਦੇ ਸੀ? ਖੇਤੀਬਾੜੀ ਦਾ ਹੀ ਕੰਮ?
ਖੇਤੀਬਾੜੀ ਦਾ, ਪਸ਼ੂਆਂ ਦਾ ਬੜਾ।
ਕਿੱਥੇ ਮਿਲੀ ਡੈੱਡ ਬੋਡੀ ਇਹਨਾਂ ਦੀ?
ਇਹਨਾਂ ਦੀ ਸਾਡੇ ਖੇਤ 'ਚ ਮਿਲੀ ਹੈ ਜੀ।
ਕਿਸ ਹਾਲਤ 'ਚ ਸੀਗੀ ਜਦੋਂ ਤੁਸੀਂ ਗਏ?
ਉਦੋਂ ਮੁੱਦਿਆ ਪਿਆ ਸੀਗਾ ਤੇ ਉਹ ਖਤਮ ਸੀ।
ਤੁਹਾਨੂੰ ਕਿਵੇਂ ਪਤਾ ਲੱਗਾ ਇਸ ਗੱਲ?
ਅਸੀਂ ਉਹ ਘਰੇ ਨਹੀਂ ਆਏ, ਭਾਲਣ ਗਏ ਸੀ ਆਪਦੇ ਖੇਤ, ਉਹ ਗੇੜਾ ਮਾਰਨ ਗਿਆ ਸੀ ਖੇਤ ਪੱਠਿਆਂ ਨੂੰ।